ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੋ ਦਸੰਬਰ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਏਰੀਆ ਬਿਲਕੁਲ ਜਿਹੜੀ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਸ਼ਹਿਰ ਸਿਟੀ ਮੋਗਾ ਦੇ ਵਿੱਚ ਕਰਨੀ ਹੈ ਤੇ ਕੇਸ ਨਗਰ ਦੇ ਵਿੱਚ ਕਰਨੀ ਹੈ। ਬਿਲਕੁਲ ਪ੍ਰੋਪਰ ਆਪਾਂ ਮਾਲਕ ਦੇ ਨਾਲ, ਓਨਰ ਦੇ ਨਾਲ ਗੱਲਬਾਤ ਕਰਨੀ ਹੈ। ਤੇ ਦੋਸਤੋ, ਜਿਹੜੀ ਫੁੱਲ ਵੀਡੀਓ ਦੇਖ ਲਿਓ, ਪੂਰੀ ਇਨਫੋਰਮੇਸ਼ਨ ਜਿਹੜੀ ਸਮੇਤ ਇਹ ਵੀਡੀਓ ਬਣੇਗੀ। ਸੋ ਬਹੁਤੇ ਵੀਰ ਸਕਿਪ ਕਰ ਦਿੰਦੇ ਆ ਤੇ ਬਾਅਦ ਵਿੱਚ ਫੋਨ ਕਾਲਿੰਗ ਲਾ ਕੇ ਦੁਬਾਰਾ ਜਿਹੜਾ ਤੁਸੀਂ ਫਿਰ ਪੁੱਛਦੇ ਹੋ। ਪ੍ਰੋਪਰ ਜਿਹੜੀ ਆ ਦੋਸਤੋ ਡਿਟੇਲ ਜਿਹੜੀ ਆ ਵੀਡੀਓ ਦੇ ਵਿੱਚ ਹੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਨੀ ਆ। ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਮੱਝ ਸੇਲ ਦੇ ਲਈ ਮਿਲੇਗੀ, ਵਿਕਾਊ ਆ, ਤੇ ਇੱਕ ਬਿਲਕੁਲ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇੱਕ ਕੱਟਾ ਜਿਹੜਾ ਮੇਲ ਸੇਲ ਆ। ਕੀ ਏਜ ਹੈਗੀ ਆ, ਕੀ ਭਾਅ ਪੜਤਾ, ਵਧੇਰੇ ਗੱਲਬਾਤ ਜਿਹੜੀ ਆਪਾਂ ਵੀਰ ਦੇ ਨਾਲ, ਦਵਿੰਦਰ ਦੇ ਨਾਲ ਕਰਦੇ ਆ। ਦਵਿੰਦਰ ਬਾਈ ਦੀ ਆਪਾਂ ਵੀਡੀਓ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਪਾਈ ਸੀ, ਇੱਕ ਅਪਲੋਡ ਕੀਤੀ ਸੀਗੀ। ਸੋ ਸੈਕਿੰਡ ਟਾਈਮ ਜਿਹੜੀ ਆਪਾਂ ਇਹ ਵੀਡੀਓ ਅਪਲੋਡ ਕਰਦੇ ਪਏ ਆ। ਤੇ ਪਸ਼ੂ ਜਿਹੜਾ ਵੀ ਤੁਹਾਨੂੰ ਦੋਸਤੋ ਐਨੀਮਲ ਪਸੰਦ ਆਵੇ, ਖਾਸ ਤੌਰ ਤੇ ਰੇਟ ਦੀ ਗੱਲ ਹੈ, ਜਿਹੜੀ ਪ੍ਰਾਈਸ ਦੀ ਗੱਲ ਆ, ਉਹ ਸੌਦਾ ਤੁਸੀਂ ਬਾਈ ਦੇ ਨੰਬਰ ਜਿਹੜੇ ਹੈਗੇ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। ਸੋ ਚੱਲਦੇ ਆ ਵੀਰ ਦਵਿੰਦਰ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਦਵਿੰਦਰ ਵੀਰੇ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਹਾਂਜੀ, ਠੀਕ ਆ।
ਠੀਕ ਆ। ਦਵਿੰਦਰ ਭਾਈ, ਜਿੱਦਾਂ ਇਹ ਪਸ਼ੂ ਆਪਣੇ ਘਰ ਦੇ ਹੀ ਆ, ਜਦੋਂ ਆਪਾਂ ਪਿਛਲੀ ਵਾਰੀ ਆਏ ਸੀ ਉਦੋਂ ਮੈਨੂੰ ਲੱਗਦਾ ਵੀ ਦੂਜਾ ਸੂਆ ਸੂਈ ਸੀ, ਤੀਜਾ ਸੂਆ, ਦੂਜਾ ਸੂਆ।
ਹਾਂਜੀ। ਹਾਂਜੀ।
ਇਹ ਝੋਟੀ, ਇਹ ਮੱਝ।
ਹਾਂਜੀ।
ਤੇ ਹੁਣ ਇਸ ਵਾਰ ਮਤਲਬ ਕਿ ਪਹਿਲਾਂ ਤਾਂ ਆਪਾਂ ਇਹਦੀ ਡਿਟੇਲ ਪੁੱਛਣ ਤੋਂ ਪਹਿਲਾਂ ਤੇ ਆਪਣਾ ਆਪਣਾ ਜਿੱਥੇ ਵਿਜ਼ਿਟ ਕਰਨੀ ਆਪਣੇ ਕਿਸਾਨ ਵੀਰਾਂ ਨੇ, ਉਹ ਪ੍ਰੋਪਰ ਏਰੀਆ ਦੱਸ ਦਈਏ ਵੀ ਕਿਹੜੀ ਜਗ੍ਹਾ ਤੇ ਲੋਕੇਸ਼ਨ ਕੀ ਮੋਗੇ ਦੇ ਵਿੱਚ।
ਹਾਂਜੀ। ਹਾਂਜੀ, ਇਹ ਜੀ ਡਿਸਟ੍ਰਿਕਟ ਮੋਗਾ ਆ ਤੇ ਇੰਦਰਾ ਕਲੋਨੀ, ਰਵਿਦਾਸ ਨਗਰ, ਮੋਗਾ।
ਜੀ, ਜੀ।
ਹਾਂਜੀ, ਨੇੜੇ ਭਾਰਤ ਗੈਸ ਏਜੰਸੀ ਦੇ ਲਾਗੇ ਹੀ ਆ ਜੀ।
ਭਾਰਤ ਗੈਸ ਏਜੰਸੀ, ਠੀਕ ਆ ਵੀਰ।
ਹਾਂਜੀ। ਹਾਂਜੀ।
ਤੇ ਅੱਜ ਵੀਰ ਜੀ ਦੋ ਨਗ ਆਪਣੇ ਕੋਲ ਸੇਲ ਆ, ਇੱਕ ਤਾਂ ਮੱਝ ਦਿਖਾਉਣੀ ਆ, ਇੱਕ ਕੱਟਾ ਹੈਗਾ।
ਹਾਂਜੀ, ਹਾਂਜੀ।
ਸੋ ਪਾਈਏ ਝਾਤ ਆਪਾਂ ਮੱਝ ਤੇ ਦਈਏ ਇਨਫੋਰਮੇਸ਼ਨ ਸਾਂਝੀ ਵੀਰਾਂ ਨਾਲ ਕਰੀਏ ਵੀ ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ।
ਹਾਂਜੀ ਹਾਂਜੀ। ਇਹ ਜੀ ਚੌਥਾ ਸੂਆ ਸੂਣ ਜਾ ਰਹੀ, ਚੌਥੇ ਸੂਏ ਨੂੰ ਗੱਭਣ ਆ ਜਾਣੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਸਮੇਂ ਲਈ ਜਿਹੜੀ ਹੁਣ ਗੱਭਣ ਹੋਈ ਚੌਥੇ ਸੂਏ ਦੀ?
ਇਹ ਢਾਈਆਂ ਮਹੀਨਿਆਂ ਦੀ ਹੈ ਜੀ।
ਢਾਈਆਂ ਮਹੀਨੇ ਦੀ। ਡਾਕਟਰ ਸਾਹਿਬ ਤੋਂ ਚੈੱਕ ਪਾਸ ਹੈ ਜੀ?
ਹਾਂਜੀ, ਚੈੱਕ ਪਾਸ ਆ ਜੀ।
ਕਿੰਨੇ ਕੁ ਦਿਨ ਹੋ ਗਏ ਵੀਰ ਚੈੱਕ ਪਾਸ ਹੋਈ ਨੂੰ?
ਇਹ ਹੋ ਗਏ ਜੀ ਇਹਨੂੰ ਚਾਰ ਪੰਜ ਦਿਨ ਹੋ ਚਲੇ।
ਚਾਰ ਪੰਜ ਦਿਨ ਹੋ ਗਏ, ਮਤਲਬ ਕਿ ਚੈੱਕ ਪਾਸ ਗੱਭਣ ਸ਼ੋਰ ਹੈ ਨਾ?
ਹਾਂਜੀ ਹਾਂਜੀ।
ਕਿਸੇ ਵੀਰ ਨੇ ਮਤਲਬ ਕਿ ਖਰੀਦਣ ਆਉਣਾ ਚਾਹੇ ਉਹ ਡਾਕਟਰ ਸਾਹਿਬ ਨਾਲ ਵੀ ਆਪਾਂ ਗੱਲ ਕਰਵਾ ਸਕਦੇ ਹਾਂ, ਵੈਰੀਫਾਈ ਹੋ ਜਾਏਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਆਪਣਾ ਜਾਂ ਡਾਕਟਰ ਲਿਆ ਕੇ ਚੈੱਕ ਵੀ ਕਰਾਉਣ ਸਕਦੇ, ਕਰਾ ਸਕਦੇ।
ਕੋਈ ਆਪਣਾ ਡਾਕਟਰ ਵੀ ਲੈ ਕੇ ਲੈ ਕੇ ਆ ਸਕਦਾ।
ਹਾਂਜੀ ਹਾਂਜੀ।
ਠੀਕ ਆ। ਸੋ ਦਵਿੰਦਰ ਭਾਈ, ਜੇਕਰ ਆਪਾਂ ਇਹਦੀ ਗੱਲ ਕਰੀਏ ਵੀ ਤੀਜੇ ਸੂਏ ਦੇ ਵਿੱਚ ਕਿੰਨਾ ਕੁ ਮਿਲਕ ਪਾਇਆ ਹੈਗਾ ਇਸਨੇ?
ਤੀਜੇ ਸੂਏ ਦੇ ਵਿੱਚ ਅਸੀਂ ਜੀ ਚੌਦਾਂ ਲੀਟਰ ਚੋਇਆ।
ਚੌਦਾਂ ਲੀਟਰ ਚੋਇਆ।
ਹਾਂਜੀ।
ਤੇ ਡਰਾਈ ਮਤਲਬ ਇਹ ਇੰਨੀ ਜਲਦੀ ਫਿਰ ਕਿਵੇਂ ਕਰ ਦਿੱਤੀ, ਕੋਈ ਕਾਰਨ?
ਡਰਾਈ ਇਹ ਤਾਂ ਹੋ ਗਈ ਕਿਉਂਕਿ ਮੇਰਾ ਜਿਹੜਾ ਛੋਟਾ ਭਰਾ ਹੈ ਉਹ ਆਪਣੇ ਬਿਮਾਰ ਹੋਣ ਕਰਕੇ ਉਹਦੇ ਹੱਥ ਪਈ ਸੀ ਇਹ।
ਜੀ, ਠੀਕ ਆ।
ਹਾਂਜੀ।
ਸੋ ਦੋਸਤੋ, ਬ੍ਰਦਰ ਜਿਹੜੇ ਆ ਵੀਰ ਦੇ ਵੱਡੇ ਨੇ ਦਵਿੰਦਰ ਦੇ, ਉਹ ਕੁਝ ਕਾਰਨ ਕਰਕੇ ਜਦੋਂ ਹਸਪੀਟਲਾਈਜ਼ ਸੀਗੇ ਤਾਂ ਬਿਮਾਰੀ ਹੋਣ ਦੇ ਕਰਕੇ ਜਿਹੜਾ ਇਹ ਪਸ਼ੂ ਉਹਨਾਂ ਦੀ ਚਵਾਈ ਸੀਗੀ ਹੱਥ ਤੇ, ਤੇ ਚਵਾਈ ਜਿਹੜੀ ਬਿਲਕੁਲ ਛੱਡ ਦਿੱਤੀ ਆ, ਤਾਂ ਜੋ ਦੋਸਤੋ ਹੁਣ ਬਿਲਕੁਲ ਡਰਾਈ ਪੀਰੀਅਡ ਵਿੱਚ ਚੱਲ ਰਹੀ ਹੈ ਇਹ ਮੱਝ। ਤੇ ਚੌਥੇ ਸੂਬੇ ਲਈ ਅੱਗੇ ਗੱਭਣ ਆ ਤੇ ਚੈੱਕ ਪਾਸ ਹੋਈ ਆ ਢਾਈ ਮੰਥ ਦੀ। ਤੇ ਸੋ ਵੀਰ ਕਿਸ ਸੀਮਨ ਤੋਂ ਭਲਾ ਗੱਭਣ ਕਰਵਾਈ ਹੈ?
ਇਹ ਜੀ ਵੀਰਾਵਲੀ ਦੇ ਮਹਾਵੀਰ ਤੋਂ ਗੱਭਣ ਹੈ।
ਏ ਬੀ ਸੀ ਦਾ ਵੀਰਾਂ ਵਾਲੀ ਹੈ ਨਾ, ਕਰਨਾਟਕਾ ਤੋਂ।
ਹਾਂਜੀ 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 ਮਹਾਵੀਰ।
ਠੀਕ ਆ, ਮਹਾਵੀਰ ਤੋਂ ਜੀ। ਠੀਕ ਹੈ ਜੀ। ਸੋ ਦੋਸਤੋ ਨੋਟ ਜ਼ਰੂਰ ਕਰ ਲਿਓ। ਵੀਰ ਕਹਿੰਦੇ ਵੀ ਏ ਬੀ ਸੀ ਵੀਰਾਂ ਵਾਲੀ ਕਰਨਾਟਕਾ ਬੁੱਲ ਮਹਾਵੀਰ ਤੋਂ ਗੱਭਣ ਆ ਅੱਗੇ। ਤੇ ਬਾਕੀ ਡਾਕਟਰ ਸਾਹਿਬਾਨ ਨਾਲ ਤੁਸੀਂ ਗੱਲ ਕਰਨੀ ਆ ਮੌਕੇ ਤੇ ਪਹੁੰਚ ਕੇ ਘਰ। ਅੱਛਾ ਦਵਿੰਦਰ ਭਾਈ, ਮੁੱਲ ਕਿੰਨਾ ਕਰਦੇ, ਡਿਮਾਂਡ ਕੀ ਆ?
ਜੀ ਅਸੀਂ ਪੰਜਾਹ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ।
ਪੰਜਾਹ ਹਜ਼ਾਰ। ਸੋ ਮੌਕੇ ਤੇ ਜੇ ਕੋਈ ਪਹੁੰਚਦਾ ਗੁੰਜਾਇਸ਼
ਹਾਂਜੀ, ਉਹ ਕੋਈ ਨਹੀਂ, ਮਾਨਤਾਨ ਹੋ ਜੂਗਾ।
ਹੋ ਜਾਏਗਾ ਮਾਨਤਾ। ਹਾਂ ਠੀਕ ਆ। ਇਹਨੂੰ ਵੀਰ ਜੀ ਖੋਲ ਕੇ ਮਾੜਾ ਜਿਹਾ ਦਿਖਾਈਏ ਵੀਰਾਂ ਨੂੰ ਇੱਧਰਲੀ ਸਾਈਡ ਕੱਢ ਕੇ। ਸੋ ਦੋਸਤੋ ਇੱਕ ਸਿੰਗ ਤਾਂ ਫਿਰ ਟੁੱਟ ਗਿਆ ਸੀਗਾ ਜੀ, ਇੱਕ ਸਿੰਗ ਦਾ ਜਿਹੜਾ ਖੋਲ ਲੱਥਾ ਦੋਸਤੋ ਟੁੱਟਾ ਹੈ ਤੇ ਇੱਕ ਬਿਲਕੁਲ ਕੁੰਡਾ ਸਿੰਗ ਆ। ਤੇ ਬਾਡੀ ਜਿਹੜਾ ਵਜਨ ਵੁਜਨ ਪੂਰਾ ਹੈਗਾ ਮੱਝ ਦਾ। ਸੋ ਜ਼ਰੂਰ ਤੁਸੀਂ ਜਿਹੜੀ ਨੋਟ ਕਰ ਸਕਦੇ ਜੇ। ਆਹ ਲਓ, ਆਹ ਫੇਸ ਦੀ ਕੁਆਲਿਟੀ ਹੈ, ਕੱਦ ਕਾਠੀ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟਾ ਜਿਹਾ ਕੱਦ ਕਾਠ ਨਹੀਂਗਾ। ਪੂਰੀ ਜਵਾਨ ਜਿਹੜੀ ਮੱਝ ਆ ਦੋਸਤੋ, ਤੇ ਸਿੰਗਾਂ ਦੀ ਮੂੰਹ ਮੱਥੇ ਦੀ ਬਿਲਕੁਲ ਤੁਹਾਡੇ ਸਾਹਮਣੇ ਆ। ਹਵਾਨਾ ਜਿਹੜਾ ਦੋਸਤੋ ਉਹ ਤੁਸੀਂ ਵੇਖ ਕੇ ਚੈੱਕ ਕਰ ਲਿਓ, ਬਿਲਕੁਲ ਡਰਾਈ ਪੀਰੀਅਡ ਵਿੱਚ ਚੱਲ ਰਹੀ ਆ। ਤੇ ਥਣ ਪ੍ਰੋਪਰ ਜਿਹੜੇ ਚਾਰ ਨੇ, ਚਾਰੇ ਥਣ ਜਿਹੜੇ ਹੈਗੇ ਦੋਸਤੋ ਫਿਲਹਾਲ ਡਰਾਈ ਹੋਣ ਦੇ ਕਰਕੇ ਬਿਲਕੁਲ ਤੁਹਾਡੀ ਸਮਝ ਵਿੱਚ ਆ ਜਾਣੇ ਆ। ਵਧੀਆ ਚੰਗਾ ਗੈਪ ਅੰਤਰ ਪੂਰਾ ਤੇ ਪੂਛ ਪ੍ਰੋਪਰ ਵਧੀਆ। ਬਾਕੀ ਪਿੱਠ ਪੁੱਠੇ ਦੀ ਜਿਹੜੀ ਚੌੜਾਈ ਲੰਬਾਈ ਆ ਉਹ ਤੁਸੀਂ ਜ਼ਰੂਰ ਵੇਖ ਲਓ, ਚੌੜਾ ਪਿੱਠ ਪੁੱਠਾ। ਆਹ ਲਓ ਜੀ। ਤੇ ਪੰਜਾਹ ਹਜ਼ਾਰ ਵੀਰ ਨੇ ਜਿਹੜੀ ਡਿਮਾਂਡ ਕੀਤੀ ਆ। ਸੋ ਮੌਕੇ ਦਾ ਮਾਣ ਮਾਨਤਾਨ ਜਿਹੜਾ ਹੁੰਦਾ ਦੋਸਤੋ ਮੌਕੇ ਦਾ, ਉਹ ਜ਼ਰੂਰ ਤੁਹਾਡਾ ਕਰ ਦਿੱਤਾ ਜਾਵੇਗਾ। ਸੋ ਦਵਿੰਦਰ ਬਾਈ ਆ ਜਾਈਏ ਅੱਗੇ ਜੀ। ਉਸ ਤੋਂ ਬਾਅਦ ਇੱਕ ਆਪਣੇ ਕੋਲ ਮੇਲ ਬੱਚਾ ਜਿਹੜਾ ਸੇਲ ਆ ਜੀ, ਕੱਟਾ ਸੇਲ ਆ, ਇਸੇ ਮੱਝ ਦਾ ਜੀ, ਇਸੇ ਮੱਝ ਦਾ।
ਹਾਂਜੀ, ਇਸੇ ਮੱਝ ਦਾ ਜੀ। ਹਾਂਜੀ।
ਤੇ ਉਮਰ ਕਿੰਨੀ ਕੁ ਵੀਰੇ ਦੀ?
ਉਮਰ ਇਹਦੀ ਹੈਗੀ ਆ ਨੌ ਕੁ ਮਹੀਨਿਆਂ ਦਾ।
ਮਤਲਬ ਕਿ ਤੀਜੇ ਕੁ ਸੂਬੇ ਦਾ ਫਿਰ ਜੀ।
ਹਾਂਜੀ, ਤੀਜੇ ਸੂਏ।
ਹੁਣ ਇਹ ਮੱਝ ਜਿਹੜੀ ਆਪਣੇ ਚੌਥੇ ਸੂਬੇ ਸੂਣ ਜਾ ਰਹੀ ਆ, ਇਹ ਤੀਜੇ ਸੂਬੇ ਦਾ।
ਹਾਂਜੀ ਹਾਂਜੀ, ਤੀਜੇ ਸੂਏ।
ਠੀਕ ਆ। ਤੇ ਕੱਟਾ ਜਿਹੜਾ ਦੋਸਤੋ ਤੁਸੀਂ ਵੇਖ ਲਓ, ਬਿਲਕੁਲ ਪੂਛ ਜਿਹੜੀ ਆ ਦੋਸਤੋ ਤਿੰਨ ਤੋਂ ਚਾਰ ਇੰਚ ਜਿਹੜੀ ਪਿੱਛੇ ਵਾਈਟ ਆ। ਬਾਕੀ ਮੱਥਾ ਜਿਹੜਾ ਪ੍ਰੋਪਰ ਬਿਲਕੁਲ ਬਲੈਕ ਕੱਟਾ ਹੈਗਾ। ਤੇ ਹਜੇ ਤਕਰੀਬਨ ਅੱਠ ਨੌ ਮੰਥ ਦਾ ਵੀਰ ਕਹਿੰਦਾ ਵੀ ਅੱਠ ਨੌ ਕੁ ਮਹੀਨੇ ਦਾ ਜਿਹੜਾ ਕੱਟਾ ਹੈ। ਤੇ ਬਾਕੀ ਟੈਸਟੀਕਲ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆਹ।
ਵੀਰ
ਜਿਹੜੀ ਫਿਲਹਾਲ ਟੈਸਟੀਕਲ ਦੀ ਜਿਹੜੀ ਹੈਗੀ ਆ ਰਿਪੋਰਟ, ਆਹ ਦੇਖ ਲਓ ਜੀ, ਬਿਲਕੁਲ ਸਟੇਟ ਸਿੱਧੇ ਟੈਸਟੀਕਲ ਨੇ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਬਾਈ ਕਿੰਨੇ ਕੁ ਦਾ ਆਪਾਂ ਸੇਲ ਕਿੰਨਾ ਕਰਨਾ ਜੀ?
ਇਹ ਬਾਰਾਂ ਹਜ਼ਾਰ ਰੁਪਏ।
ਬਾਰਾਂ ਹਜ਼ਾਰ ਜੀ।
ਹਾਂਜੀ।
ਠੀਕ ਆ, ਬਾਰਾਂ ਹਜ਼ਾਰ ਜਿਹੜੀ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ ਇਸ ਕੱਟੇ ਦੀ। ਮੱਝ ਚੰਗੀ ਦਾ, ਜੇਕਰ ਵੀਰ ਕਹਿੰਦਾ ਵੀ ਚੌਦਾਂ ਲੀਟਰ ਦੀ ਚਵਾਈ ਉਹ ਕਰਦੇ ਰਹੇ ਨੇ, ਤੇ ਜੇ ਚੌਦਾਂ ਲੀਟਰ ਵਾਲੀ ਮੱਝ ਦਾ ਬੱਚਾ ਦੋਸਤੋ ਤੁਸੀਂ ਲੈ ਜਾਓਗੇ ਤੇ ਬਾਰਾਂ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਤੇ ਮਾਨਤਾਨ ਜਿਹੜਾ ਮੌਕੇ ਤੇ ਹੋ ਜਾਊਗਾ। ਤੇ ਹਾਂਜੀ,
ਇਹ ਹੈ ਸੋਨੂ ਬੁੱਲ ਦਾ, ਵੀਰਾ ਵਾਲੀ ਵਾਲੇ ਦਾ।
ਸੋਨੂ ਬੁੱਲ ਦਾ।
ਹਾਂਜੀ।
ਇਹ ਸ਼ੋਰ ਹੈ ਹਨਾ?
ਹਾਂਜੀ।
ਪੱਕਾ ਸ਼ੋਰ ਹੈ ਵੀ ਇਹ ਵੀਰਾਂ ਵਾਲੀ ਸੋਨੂ ਬੁੱਲ ਦਾ।
ਹਾਂ, ਹਾਂਜੀ ਹਾਂ।
ਠੀਕ ਆ ਜੀ। ਤੇ ਬਾਕੀ ਦਵਿੰਦਰ ਭਾਈ, ਏ ਆਈ ਜਿੰਨੀ ਵੀ ਕਰਾਉਣੇ ਹੋ, ਮਤਲਬ ਕਿ ਡਾਕਟਰ ਸਰਕਾਰੀ ਤੋਂ ਹੀ ਕਰਾਉਣੇ ਹੋ?
ਹਾਂਜੀ। ਹਾਂ ਜੀ, ਨਹੀਂ, ਇੱਥੇ ਮੁ- ਮੁੰਡਾ ਹੈਗਾ ਇੱਕ ਉਹ ਜਿਹੜਾ ਕਰਕੇ ਜਾਂਦਾ।
ਇੱਥੇ ਲੋਕਲ ਲੱਗੇ ਹੀ ਆ।
ਹਾਂ, ਲੋਕਲ ਹੀ ਹੈ ਜਿਹੜਾ ਕਰਕੇ।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਦਵਿੰਦਰ ਤੇ ਸਿਟੀ ਸ਼ਹਿਰ ਜਿਹੜਾ ਮੋਗਾ ਹੈ, ਤੇ ਦੋ ਜਿਹੜੇ ਪਸ਼ੂ ਵੀਰ ਦੇ ਕੋਲ ਸੇਲ ਨੇ। ਤੇ ਦਵਿੰਦਰ ਭਾਈ, ਇੱਕ ਜਿਹੜੇ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜਿਹੜੇ ਵੀ ਤੁਹਾਡੇ ਕੰਟੈਕਟ ਜਿਨ੍ਹਾਂ ਤੇ ਕਰਨਾ ਵੀਰਾਂ ਨੇ।
ਹਾਂਜੀ, ਅਠਾਨਵੇਂ ਪੰਜ ਸੌ ਇਕਵੰਜਾ ਉਣਾਸੀ ਇੱਕ ਬਹੱਤਰ।
ਹਾਂਜੀ, ਠੀਕ ਹੈ, ਅਠਾਨਵੇਂ ਪੰਜ ਸੌ ਇਕਵੰਜਾ ਉਨਾਸੀ ਇੱਕ ਸੌ ਬਹੱਤਰ।
ਉਣਾਸੀ ਇੱਕ ਬਹੱਤਰ। ਹਾਂ, ਨੜਿਨਵੇਂ ਇੱਕ ਬਿਆਲੀ ਚੌਂਤੀ ਚਾਰ ਬਿਆਲੀ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਦੇ ਦੋ ਕੰਟੈਕਟ ਨੰਬਰ, ਬਿਲਕੁਲ ਆਪਾਂ ਡਿਸਪਲੇ ਕਰ ਦਿੰਦੇ ਆ ਤੇ ਗੱਲਬਾਤ ਕਰਕੇ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਦੁੱਧੋਂ ਡਰਾਈ ਆ, ਕੋਈ ਵੀਰ ਇਹ ਨਾ ਆਖੇ ਵੀ ਦੁੱਧ ਦਿੰਦੀ ਆ ਚਾਹੇ ਨਹੀਂ ਦਿੰਦੀ, ਉਹ ਮੈਂ ਵਿੱਚ ਵੀਡੀਓ ਤੇ ਕਵਰ ਕਰ ਦਿੱਤਾ ਹੈ, ਦੱਸ ਦਿੱਤਾ ਵੀ ਦੁੱਧੋਂ ਡਰਾਈ ਆ, ਢਾਈ ਮਹੀਨੇ ਦੀ ਚੈੱਕ ਪਾਸ ਹੈਗੀ ਗੱਬਣ। ਬਾਕੀ ਆਪਦਾ ਡਾਕਟਰ ਤੁਸੀਂ ਲੈ ਕੇ ਆਉਣਾ ਚਾਹੁੰਦੇ ਹੋ ਤੇ ਨਾਲ ਜ਼ਰੂਰ ਲੈ ਕੇ ਆਇਓ, ਚੈੱਕ ਪਾਸ ਕਰਵਾ ਕੇ ਫੇਰ ਜਿਹੜਾ ਸੌਦਾ ਕਰ ਸਕਦੇ ਜੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।